ਤਾਂ ਕਹਿੰਦਾ, ਮੰਮਾ ਤੂੰ ਕਿੱਦਾਂ ਮੈਨੂੰ ਫੋਨ ਕੀਤਾ? ਮੈਂ ਜੋ ਅਰਜਨ, ਜੋਤੀ ਦਾ ਫੋਨ ਨਹੀਂ ਪੁੱਤ ਆਉਣ ਡਿਆ। ਕਹਿੰਦਾ, ਮੰਮਾ ਉਹਦਾ ਫੋਨ ਖਰਾਬ ਹੋਇਆ ਨਾ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜੇ ਉਹਦਾ ਫੋਨ ਠੀਕ ਹੋ ਗਿਆ ਨਾ, ਉਹਨੇ ਆਪੇ ਫੋਨ ਕਰ ਦੇਣਾ ਤੈਨੂੰ। ਤੇ ਹਾਰ ਕੇ ਵਿਚਾਰੀ ਉਹਨੇ ਪੁੱਤ ਨੇ ਮੇਰੇ ਰੋਂਦੇ ਰੋਂਦੇ ਫੋਨ ਕੀਤਾ, ਮੇਰੇ ਪੁੱਤ ਨੂੰ ਗੱਲ ਨਾ ਕੋਈ ਆਵੇ। ਕਹਿੰਦਾ, ਮੰਮੀ ਜਾ ਕੇ ਪਤਾ ਤੇ ਕਰ ਆਪਣੀ ਨੂੰਹ ਦਾ। ਨੀ ਮੇਰੀ ਜੋਤੀਏ।
ਭੁਲੱਥ ਦੇ ਕਸਬਾ Nadala ਤੋਂ ਇੱਕ ਖੌਫਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਘਰ ਵਿੱਚ ਔਰਤ ਦੀ ਲਾਸ਼ ਮਿਲਣ ਦੀ ਖਬਰ ਨਾਲ ਇਲਾਕੇ 'ਚ ਦਹਿਸ਼ਤ ਫੈਲ ਗਈ। ਇਸ ਤੋਂ ਬਾਅਦ ਪੁਲਿਸ ਪਾਰਟੀ ਮੌਕੇ ਤੇ ਪੁੱਜੀ। ਉਹਨਾਂ ਵੇਖਿਆ ਕਿ ਇੱਕ ਵਿਆਹੁਤਾ ਔਰਤ ਦੀ ਲਾਸ਼ ਗਲੀ ਸੜੀ ਹਾਲਤ ਦੇ ਵਿੱਚ ਪਈ ਹੈ ਤੇ ਮ੍ਰਿਤਕਾ ਦੇ ਗਲ ਵਿੱਚ ਤੇ ਕਮਰੇ ਦੇ ਪੱਖੇ ਤੇ ਚੁੰਨੀ ਲਟਕ ਰਹੀ ਹੈ। ਇਸ ਘਟਨਾ ਪਿੱਛੇ ਕੀ ਕਾਰਨ ਹੈ, ਪੁਲਿਸ ਉਸ ਦੀ ਜਾਂਚ ਵਿੱਚ ਜੁਟੀ ਹੋਈ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਔਰਤ ਨਵਜੋਤ ਕੌਰ ਆਪਣੇ ਪਤੀ ਨਾਲ ਪਿਛਲੇ ਡੇਢ ਸਾਲ ਤੋਂ ਇੱਥੇ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ। ਮ੍ਰਿਤਕ ਔਰਤ ਦੇ ਦਿਓਰ ਤੇ ਸੱਸ ਨੇ ਦੱਸਿਆ ਕਿ ਉਹਨਾਂ ਦਾ ਨੌਂ ਸਾਲ ਪਹਿਲਾਂ ਵਿਆਹ ਹੋਇਆ ਸੀ ਤੇ ਪਿਛਲੇ ਕੁਝ ਸਮੇਂ ਤੋਂ ਇੱਥੇ Nadala ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦੇ ਨੇ। ਉਸ ਦਾ ਪਤੀ ਤਕਰੀਬਨ ਦੋ ਮਹੀਨੇ ਪਹਿਲਾਂ ਵਿਦੇਸ਼ ਪੁਰਤਗਾਲ ਚਲਾ ਗਿਆ ਸੀ ਤੇ ਅੱਜ ਮੁੰਡੇ ਦਾ ਵਿਦੇਸ਼ੋਂ ਫੋਨ ਆਇਆ, ਜਿਸ ਨੇ ਇਸ ਦੁਖਦ ਘਟਨਾ ਦੀ ਜਾਣਕਾਰੀ ਦਿੱਤੀ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਦਿਨ ਹੋ ਗਏ, ਤਿੰਨ ਦਿਨ ਹੋ ਗਏ। ਉਧਰ ਮੇਰਾ ਜੇਠ ਪੂਰਾ ਆਇਆ ਸੀ, ਮੈਂ ਫੋਨ ਕਰਦੀ ਰਹੀ ਤੇ ਮੈਂ ਕਿਹਾ ਜੋਤੀ ਦਾ ਫੋਨ ਨਹੀਂ ਆਉਂਦਾ।
ਹੂੰ
ਤੇ ਹਾਰ ਕੇ ਮੈਂ ਅਰਜਨ ਨੂੰ ਫੋਨ ਕੀਤਾ। ਕਹਿੰਦਾ, ਮੰਮਾ ਤੂੰ ਕਿੱਦਾਂ ਮੈਨੂੰ ਫੋਨ ਕੀਤਾ? ਮੈਂ ਜੋ ਅਰਜਨ, ਜੋਤੀ ਦਾ ਫੋਨ ਨਹੀਂ ਪੁੱਤ ਆਉਣ ਡਿਆ।
ਹੂੰ
ਕਹਿੰਦਾ, ਮੰਮਾ ਉਹਦਾ ਫੋਨ ਖਰਾਬ ਹੋਇਆ ਨਾ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਜੇ ਉਹਦਾ ਫੋਨ ਠੀਕ ਹੋ ਗਿਆ ਨਾ, ਉਹਨੇ ਆਪੇ ਫੋਨ ਕਰ ਦੇਣਾ ਤੈਨੂੰ। ਤੇ ਹਾਰ ਕੇ ਵਿਚਾਰੀ ਉਹਨੇ ਪੁੱਤ ਨੇ ਮੇਰੇ ਰੋਂਦੇ ਰੋਂਦੇ ਫੋਨ ਕੀਤਾ, ਮੇਰੇ ਪੁੱਤ ਨੂੰ ਗੱਲ ਨਾ ਕੋਈ ਆਵੇ। ਕਹਿੰਦਾ, ਮੰਮੀ ਜਾ ਕੇ ਪਤਾ ਤੇ ਕਰ ਆਪਣੀ ਨੂੰਹ ਦਾ। ਨੀ ਮੇਰੀ ਜੋਤੀਏ, ਨੀ ਤੈਨੂੰ ਕਿੱਦਾਂ ਲਿਆਵਾਂ ਲੱਭ ਕੇ, ਨੀ ਮੇਰੀ ਜੋਤੀਏ, ਮੇਰੀ ਸ਼ੇਰਨੀਏ,
ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਨੀ ਮੇਰੀ ਸ਼ੇਰਨੀਏ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ ਹੈ?
ਨੀ ਮੈਂ ਕੀ ਕਰਾਂ, ਮੇਰੀ ਨੂੰਹ ਲਿਆ ਦੋ ਵਾਪਸ। ਮੈਂ ਕੀ ਕਰਾਂ ਬਾਜੀ, ਮੇਰੇ ਕੋ ਨਹੀਂ ਰਿਹਾ ਜਾਂਦਾ। ਨੀ ਮੇਰੀ ਇਹ ਜੋਤੀਏ।
ਕੀ ਕਾਰਨ ਕੀ ਕਾਰਨ ਹੋ ਸਕਦਾ? ਕੋਈ ਕਿਸੇ ਤੇ ਤੁਹਾਨੂੰ ਕੋਈ ਸ਼ੱਕ ਹੋਵੇ, ਕੋਈ ਦੁਸ਼ਮਣੀ ਜਾਂ ਕੋਈ?
ਹਾਏ, ਸ਼ੱਕ ਨਹੀਂ ਹੈਗਾ, ਕੋਈ ਨਹੀਂ ਸ਼ੱਕ। ਬੜੀ ਸੋਹਣੀ ਅੱਠ ਸਾਲ ਰਹੀ ਆ ਇੱਥੇ, ਕੁਛ ਨਹੀਂ, ਖੁਸ਼ੀ ਖੁਸ਼ੀ ਰਹਿੰਦੇ ਰਹੇ, ਕੋਈ ਨਹੀਂ, ਕੁਛ ਨਹੀਂ ਸ਼ੱਕ।
ਬੇਟਾ ਤੁਹਾਡਾ ਬਾਹਰ ਕਦੋਂ ਕਦੋਂ ਗਿਆ?
ਹਜੇ ਮਹੀਨਾ ਕੁ ਹੋਇਆ ਵਿਚਾਰੀ ਨੂੰ, ਹਜੇ ਵਿਚਾਰੀ ਮਹੀਨਾ ਕੁ ਹੋਇਆ ਕਲਾਏ ਨੂੰ। ਵੇ ਮੇਰੇ ਪੁੱਤ, ਕਿੱਦਾਂ ਰਹੇਗਾ ਤੂੰ ਆਪਣੀ ਘਰ ਦੇ ਬਗੈਰ?
ਮੇਰੇ ਭਰਾ ਦੀ ਨੂੰਹ ਮੇਰੀ ਨੂੰਹ ਹੀ ਲੱਗੀ।
ਨੀ ਮੇਰੀ ਏ
ਅੱਛਾ।
ਕਿੱਦਾਂ ਪਤਾ ਲੱਗਾ ਤੁਹਾਨੂੰ?
ਨੂੰਹ ਨੀ, ਮੁੰਡੇ ਨੇ ਬਾਹਰੋਂ ਫੋਨ ਕੀਤਾ ਮੇਰੇ ਬੱਚੇ।
ਸਾਨੂੰ ਮੈਨੂੰ ਤੇ ਆ ਮੁੰਡੇ ਨੇ ਦੱਸਿਆ, ਕਹਿੰਦੇ ਵੀ ਫੋਨ ਆਇਆ ਬਾਹਰੋਂ ਵੀ ਵੇਖੋ ਵੀ ਫੋਨ ਨਹੀਂ ਚੁੱਕਣ ਡਈ, ਵੀ ਇੰਨੇ ਚਿਰ ਦੋ ਤਿੰਨ ਦਿਨ ਹੋ ਗਏ ਫੋਨ ਕਿਉਂ ਨਹੀਂ ਚੁੱਕਣੀ?
ਨੀ ਮੰਮੀ ਤੂੰ ਜਾ ਤੇ ਸਹੀ ਆਪਣੀ ਨੂੰਹ ਨੂੰ ਵੇਖ।
ਮੇਰਾ ਫੋਨ ਤੇ ਉਸ ਵੇਲੇ ਉਠਾਉਂਦੀ ਸੀ।
ਮੰਮਾ ਫੋਨ ਨਹੀਂ ਆਉਂਦਿਆ ਜੋਤੀ ਨਾ।
ਤੇ ਫੋਨ ਨਹੀਂ ਚੁੱਕਿਆ ਤੇ ਮੁੜ ਕੇ ਫਿਰ ਪ੍ਰਾਹੁਣਾ ਸੀ, ਉਹਨੂੰ ਦੱਸਿਆ ਵੀ ਕਹਿੰਦਾ ਜਾ ਕੇ ਪਤਾ ਤਾਂ ਕਰੋ ਵੀ ਫੋਨ ਕਿਉਂ ਨਹੀਂ ਚੁੱਕਣ ਡਈ, ਮੇਰਾ ਵੀ ਨਹੀਂ ਚੁੱਕਣ ਡਈ ਨਾ ਤੁਹਾਡਾ ਚੁੱਕਣ ਡਈ।
ਹਾਏ ਹਾਏ ਹਾਏ, ਨਹੀਂ ਤੇ ਮੈਂ ਕੱਲ ਨੂੰ ਆਉਣਾ ਸੀ ਮਿਲਣ ਇਹਨੂੰ ਮੈਂ।
ਇੱਥੇ ਆਏ ਤੇ ਬੂਹਾ ਖੁੱਲ੍ਹਾ ਸੀ ਅੱਗੇ,
ਹੂੰ।
ਮੈਂ ਬੱਸ ਦੀ ਚੌਲ ਰੱਖੇ ਮੰਮਾ, ਮੈਂ ਨਹੀਂ ਖਾਂਦੀ।
ਇਹਨਾਂ ਨੇ ਖੋਲ੍ਹਿਆ ਬੂਹਾ, ਇਹਨਾਂ ਮਾਸੀ ਇਹਨਾਂ ਦੀ।
ਅੱਛਾ।
ਬਾਅਦ ਤੋਂ ਥੋੜ੍ਹਾ ਘੰਟਾ ਕੁ ਹੋਇਆ ਆਇਆ ਨੂੰ ਅਸੀਂ।
ਮੈਂ ਕਿਹਾ ਆਉਂਦੇ ਪਏ ਭਾਜੀ।
ਹੂੰ ਹੂੰ।
ਉਹ ਚੰਗੇ ਭਲੇ ਵਸਣ ਡੇ ਤੇ ਕੋਈ
ਹਾਏ ਮੇਰੀ ਜੋਤੀਏ, ਤੈਨੂੰ ਕਿੰਨਾ ਮੌਤ
ਕੀ ਕੀ ਕਾਰਨ ਕੀ ਹੋ
ਗੱਲ ਹੀ ਨਹੀਂ।
ਆ ਗਈ ਨੀ ਮੇਰੀ ਇਹ ਜੋਤੀ।
ਸਕਦਾ?
ਆਹ ਹੁਣ ਰੱਬ ਜਾਣੇ ਹੁਣ ਕੀ ਬਣਿਆ ਇਹਦੇ ਨਾਲ, ਮਤਲਬ ਚੁੰਨੀ ਜੀ ਆਵੇ ਉੱਤੇ ਟੰਗੀ ਆ ਤੇ ਫਾਹਾ ਜਿਹਾ ਲੱਗਾ ਬਸ।